ਬਹੁਤ ਜ਼ਿਆਦਾ ਇਲਾਕੇ ਨੂੰ ਘਾਟਾ ਵਾ। ਸ਼ੁਰੂ ਤੋਂ ਇੱਕ ਗਰੀਬ ਪਰਿਵਾਰ ਚੋਂ ਉੱਠ ਕੇ ਆਏ ਤੇ ਹਰ ਇੱਕ ਦੇ ਦੁੱਖ ਦਰਦ ਨੂੰ ਸਮਝਦੇ।
ਜਿੱਥੇ ਕਿ ਆਮ ਆਦਮੀ ਪਾਰਟੀ ਨੂੰ ਹਜੇ ਲੁਧਿਆਣਾ ਦੇ ਉਹਨਾਂ ਦੇ ਵਿਧਾਇਕ ਗੁਰਪ੍ਰੀਤ ਗੋਗੀ ਦੇ ਜਾਣ ਦਾ ਘਾਟਾ ਪੂਰਾ ਨਹੀਂ ਸੀ ਹੋਇਆ, ਉੱਥੇ ਹੀ ਤਰਨਤਾਰਨ ਦੇ ਵਿੱਚ ਵੀ ਮੌਜੂਦਾ ਵਿਧਾਇਕ ਆਮ ਆਦਮੀ ਪਾਰਟੀ ਦੇ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋ ਚੁੱਕਿਆ। ਤਸਵੀਰਾਂ ਤੁਹਾਨੂੰ ਉਹਨਾਂ ਦੇ ਗ੍ਰਹਿ ਵਿਖੇ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਜਿਹੜੇ ਮੌਜੂਦਾ ਵਿਧਾਇਕ ਸੀਗੇ ਆਮ ਆਦਮੀ ਪਾਰਟੀ ਦੇ ਡਾਕਟਰ ਕਸ਼ਮੀਰ ਸਿੰਘ ਸੋਹਲ, ਉਹਨਾਂ ਦਾ ਦੇਹਾਂਤ ਹੋ ਚੁੱਕਿਆ। ਲੰਬੇ ਸਮੇਂ ਤੋਂ ਜਿਹੜਾ ਬਿਮਾਰੀ ਨਾਲ ਜੂਝ ਰਹੇ ਸੀਗੇ, ਕੈਂਸਰ ਸੀਗਾ ਉਹਨਾਂ ਨੂੰ, ਸੋ ਇਲਾਜ ਚੱਲ ਰਿਹਾ ਸੀਗਾ, ਲੇਕਿਨ ਲੰਬੇ ਸਮੇਂ ਤੋਂ ਇਲਾਜ ਚੱਲ ਰਿਹਾ ਸੀਗਾ। ਹੁਣ ਜਦੋਂ ਪਤਾ ਲੱਗਿਆ ਅੱਜ ਜਿਹੜਾ ਉਹਨਾਂ ਨੂੰ ਅੰਮ੍ਰਿਤਸਰ ਦੇ ਵਿਖੇ ਜਿਹੜਾ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਲੈ ਕੇ ਜਾਇਆ ਜਾਂਦਾ, ਜਦੋਂ ਉਹਨਾਂ ਦੀ ਹਾਲਤ ਵਿਗੜਦੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ। ਇਸ ਵਕਤ ਉਹਨਾਂ ਦੇ ਗ੍ਰਹਿ ਵਿਖੇ ਮੌਜੂਦ ਨੇ। ਤਕਰੀਬਨ ਗਿਆਰਾਂ ਵਜੇ ਦਾ ਸਮਾਂ ਸੀਗਾ ਜਦੋਂ ਇਹ ਐਲਾਨ ਹੁੰਦਾ ਡਾਕਟਰਾਂ ਵੱਲੋਂ, ਜਿਹੜਾ ਦੱਸਿਆ ਜਾਂਦਾ, ਸੂਚਿਤ ਕੀਤਾ ਜਾਂਦਾ ਕਿ ਜਿਹੜੇ ਵਿਧਾਇਕ ਨੇ ਕਸ਼ਮੀਰ ਸਿੰਘ ਸੋਹਲ ਨਹੀਂ ਰਹੇ। ਉਸ ਤੋਂ ਬਾਅਦ ਜਿਹੜਾ ਹੁਣ ਉਹਨਾਂ ਦੇ ਗ੍ਰਹਿ ਦੇ ਵਿੱਚ ਹੁਣ ਉਹਨਾਂ ਦੇ ਸਮਰਥਕ ਨੇ ਉਹ ਪਹੁੰਚਦੇ ਨੇ। ਸੋ ਗੱਲਬਾਤ ਕਰਦੇ ਹਾਂ ਜਿਹੜੇ ਹੋਰ ਵੀ ਇੱਥੇ ਉਹਨਾਂ ਦੇ ਸਾਥੀ ਪਹੁੰਚੇ ਨੇ। ਬਾਈ ਜੀ, ਬੜਾ ਵੱਡਾ ਘਾਟਾ ਪੈ ਗਿਆ, ਪਹਿਲਾਂ ਲੁਧਿਆਣੇ ਦਾ ਘਾਟਾ ਨਹੀਂ ਸੀ ਪੂਰਾ ਹੋਇਆ।
ਬਹੁਤ ਜ਼ਿਆਦਾ ਭਾਜੀ। ਇੱਦਾਂ ਵੀ ਡਾਕਟਰ ਸੋਹਲ ਪਿੰਡ ਜਲਾਲਾਬਾਦ, ਜ਼ਿਲ੍ਹਾ ਤਰਨਤਾਰਨ, ਜਿਨ੍ਹਾਂ ਦਾ ਜਨਮ ਹੋਇਆ ਸੀ ਉੱਨੀ ਸੌ ਉਣਾਹਠ ਸੰਨ ਨੂੰ, ਅਤੇ ਜਲਾਲਾਬਾਦ ਤੋਂ ਹੀ ਇਹਨਾਂ ਨੇ ਮੈਟ੍ਰਿਕ ਦਸਵੀਂ ਕੀਤੀ, ਨਾਗੋਕੇ ਤੋਂ ਮੈਟ੍ਰਿਕ ਕੀਤੀ ਆ। ਉਹਦੇ ਤੋਂ ਬਾਅਦ ਅੰਮ੍ਰਿਤਸਰ ਮੈਡੀਕਲ ਕਾਲਜ ਤੋਂ ਐਮ ਬੀ ਬੀ ਐਸ ਕੀਤੀ ਆ। ਐਮ ਬੀ ਬੀ ਐਸ ਦੌਰਾਨ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਬਤੌਰ ਡਾਕਟਰ ਜਿਹੜੀ ਆ ਸਰਵਿਸ ਕਰਦੇ ਰਹੇ ਆ। ਹਰ ਯੂਨੀਅਨ ਦੇ ਡਾਕਟਰਾਂ ਦੀ ਯੂਨੀਅਨ ਦੇ ਪ੍ਰਧਾਨ ਵੀ ਰਹੇ ਆ। ਕਈ ਡਾਕਟਰਾਂ ਦੀਆਂ ਜਿਹੜੀਆਂ ਯੂਨੀਅਨ ਦੀਆਂ ਇਹਨਾਂ ਲੜਾਈਆਂ ਲੜੀਆਂ ਵਾ, ਵੀ ਬੜੇ ਵਧੀਆ ਤਰੀਕੇ ਨਾਲ ਕੰਮ ਕਾਰ ਕਰਦੇ। ਮਗਰੋਂ ਸਿਆਸਤ 'ਚ ਆਏ ਆ, ਵਾਹਿਗੁਰੂ ਨੇ ਕਿਰਪਾ ਕੀਤੀ ਆ, ਪਹਿਲੀ ਵਾਰਾਂ ਜਿਹੜੇ ਐਮ ਐਲ ਏ ਬਣੇ ਆ। ਪਰ ਐਮ ਐਲ ਏ ਬਣਨ ਉਪਰੰਤ ਹੀ ਕੁਛ ਕੁ ਸਮੇਂ ਬਾਅਦ ਹੀ ਇਹਨਾਂ ਨੂੰ ਇਹ ਬਿਮਾਰੀ ਆ ਜਿਹੜੀ ਨਾਮੁਰਾਦ ਕੈਂਸਰ, ਉਹਦਾ ਅੰਦਰ ਵੀ ਸ਼ੁਰੂ ਹੋ ਗਈ ਆ। ਉਹਦਾ ਇਲਾਜ ਵੀ ਕਾਫੀ ਚੱਲਿਆ ਵਾ, ਪਰ ਸਮਾਂ ਪਾ ਕੇ ਦੋ ਸਾਲ ਇਹ ਬਿਮਾਰੀ ਨਾਲ ਜੂਝਦਿਆਂ ਹੁਣ ਇੱਕ ਮਹੀਨੇ ਤੋਂ ਕਾਫੀ ਤੰਗੀ 'ਚ ਹੀ ਵੀ ਬਿਮਾਰੀ ਜਿੱਤ ਗਈ, ਸਰੀਰ ਹੌਲੀ ਹੌਲੀ ਡਾਊਨ ਹੁੰਦਾ ਹੁੰਦਾ ਹੋ ਗਿਆ ਹੈ ਅਤੇ ਬਹੁਤ ਜ਼ਿਆਦਾ ਇਲਾਕੇ ਨੂੰ ਘਾਟਾ ਵਾ।
ਕਿੱਦਾਂ ਦਾ ਉਹਨਾਂ ਦਾ ਵਰਤਾਵ ਸੀਗਾ ਜਦੋਂ ਵਿਚਰਦੇ ਸੀਗੇ ਲੋਕਾਂ ਦੇ ਵਿੱਚ, ਕਿਸ ਤਰੀਕੇ ਦੇ ਕਾਰਜ ਕੀਤੇ ਜਾ ਰਹੇ ਸੀਗੇ? ਤਕਰੀਬਨ ਸਾਢੇ ਤਿੰਨ ਸਾਲ ਦਾ ਸਮਾਂ ਹੋ ਚੁੱਕਿਆ ਹੈ ਕਾਰਗੁਜ਼ਾਰੀ ਨੂੰ, ਕਿਸ ਤਰੀਕੇ ਦਾ ਉਹਨਾਂ ਦਾ ਵਿਚਰਨਾ ਸੀਗਾ, ਕਿਸ ਤਰੀਕੇ ਦੇ ਕਾਰਜ ਜਿਹੜੇ ਲੋਕਾਂ ਦੇ ਨਾਲ ਮਿਲ ਕੇ ਉਹਨਾਂ ਦੇ ਸ਼ਹਿਰ ਪੱਖੀ ਕੀਤੇ ਜਾਂਦੇ ਸੀ?
ਭਾਜੀ ਬਹੁਤ ਹੀ ਵਧੀਆ ਸੀ ਜੀ। ਸ਼ੁਰੂ ਤੋਂ ਇੱਕ ਗਰੀਬ ਪਰਿਵਾਰ 'ਚੋਂ ਉੱਠ ਕੇ ਆਏ ਸੀ ਅਤੇ ਹਰ ਇੱਕ ਦੇ ਦੁੱਖ ਦਰਦ ਨੂੰ ਸਮਝਦੇ ਸੀ ਵੀ ਲੋਕਾਂ ਦੇ ਨਾਲ ਇਹਨਾਂ ਦਾ ਇੱਦਾਂ ਹੈਗਾ ਵੀ ਬਿਮਾਰ ਹੋਣ ਦੇ ਬਾਵਜੂਦ ਵੀ ਆ ਨਾ, ਉਹ ਹਰ ਇੱਕ ਦੇ ਨਾਲ ਕੰਮ ਕਰਾਉਣ ਵੀ ਤੁਰ ਪੈਂਦੇ ਸੀ, ਜਾਂ ਕੋਈ ਫੋਨ 'ਤੇ ਜਿੱਦਾਂ ਦਾ ਵੀ ਹੈਗਾ ਸੀ ਨਾ, ਉਹਨਾਂ ਦਾ ਕੰਮ ਕਰਵਾ ਕੇ ਅਤੇ ਫੇਰ ਹੀ ਆਪ ਉਹਨਾਂ ਨੂੰ ਚੈਨ ਮਿਲਦਾ ਸੀ। ਅਤੇ ਜੇ ਤਾਂ ਸਿਹਤ ਵਾਹਿਗੁਰੂ ਕਿਰਪਾ ਕਰਦਾ ਸਿਹਤ ਚੰਗੀ ਰਹਿੰਦੀ ਤਾਂ ਇਹਦੇ ਤੋਂ ਵੀ ਦੁੱਗਣਾ ਕੰਮ ਹੋਰ ਕਰ ਸਕਦੇ ਸੀ। ਅਤੇ ਬਹੁਤ ਜ਼ਿਆਦਾ ਤਰਨਤਾਰਨ ਜ਼ਿਲ੍ਹੇ ਨੂੰ, ਸਾਡੇ ਇਲਾਕੇ ਨੂੰ, ਡਾਕਟਰ ਯੂਨੀਅਨ ਨੂੰ, ਜਿੰਨੇ ਵੀ ਐਮ ਐਲ ਏ ਯੂਨੀਅਨ ਜਾਂ ਜੋ ਵੀ ਇਹਨਾਂ ਦੀ ਹੈਗੀ ਆ, ਬਹੁਤ ਜ਼ਿਆਦਾ ਘਾਟਾ ਵਾ। ਇਹੋ ਜਿਹਾ ਇਨਸਾਨ ਮਿਲਣਾ ਜਿਹੜਾ ਸਮਾਂ ਪਾ ਕੇ ਮੁਸ਼ਕਲ ਹੈ ਜੀ। ਹਾਂਜੀ।
ਸੋ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਉਹਨਾਂ ਦੇ ਗ੍ਰਹਿ ਵਿਖੇ ਇਸ ਵਕਤ ਮੌਜੂਦ ਹੈਗੇ ਆ, ਜਿਹੜਾ ਉਹਨਾਂ ਦੇ ਸਮਰਥਕ ਪਹੁੰਚ ਰਹੇ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਵੀ ਇੱਥੇ ਪਹੁੰਚ ਰਹੇ ਨੇ। ਸੋ ਜਿਹੜਾ ਦੁੱਖ ਦਾ ਪ੍ਰਗਟਾਵਾ, ਹੋਰ ਵੀ ਜਿਹੜੇ ਉਹਨਾਂ ਦੇ ਸਮਰਥਕ ਸੀਗੇ, ਜਿਹੜੇ ਉਹਨਾਂ ਦੇ ਨਾਲ ਕੰਮ ਕਰਦੇ ਸੀਗੇ, ਵਰਕਰ ਕਰਦੇ ਸੀਗੇ, ਮੌਜੂਦ ਨੇ। ਗੁਰਸੇਵਕ ਸਿੰਘ ਔਲਖ, ਹਜੇ ਲੁਧਿਆਣੇ ਵਾਲਾ ਘਾਟਾ ਨਹੀਂ ਸੀ ਪੂਰਾ ਹੋਇਆ ਗੁਰਪ੍ਰੀਤ ਗੋਗੀ ਜੀ ਦਾ, ਤੇ ਤਰਨ ਤਾਰਨ ਦੇ ਵਿੱਚ ਵੀ ਬੜਾ ਵੱਡਾ ਘਾਟਾ ਪੈ ਗਿਆ।
ਅੱਜ ਜੋ ਸਾਡੇ ਡਾਕਟਰ ਕਸ਼ਮੀਰ ਸਿੰਘ ਸੋਹਲ ਸਾਡੇ ਵਿੱਚ ਨਹੀਂ ਰਹੇ, ਆਮ ਆਦਮੀ ਪਾਰਟੀ ਹਲਕਾ ਤਰਨ ਤਾਰਨ ਤੋਂ, ਇੱਕ ਸਾਡੇ ਵਾਸਤੇ, ਸਾਡੀ ਪਾਰਟੀ ਵਾਸਤੇ, ਸਾਡੇ ਸਾਥੀਆਂ ਵਾਸਤੇ ਨਾ ਸਹਾਰਨਯੋਗ ਘਾਟਾ ਏ। ਡਾਕਟਰ ਕਸ਼ਮੀਰ ਸਿੰਘ ਸੋਹਲ ਜੋ ਸਾਡੇ ਆਮ ਆਦਮੀ ਪਾਰਟੀ ਦੇ ਮੋਢੀਆਂ ਦੇ ਵਿੱਚੋਂ ਸੀ, ਉਹ ਇੱਕ ਚੰਗੀ ਸੋਚ ਦੇ ਮਾਲਕ ਸੀ। ਉਹਨਾਂ ਨੇ ਹਮੇਸ਼ਾ ਹੱਕ ਸੱਚ ਦੇ ਨਾਲ ਖੜ੍ਹੇ ਅਤੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਕੰਮ ਕੀਤੀ। ਉਹਨਾਂ ਦੀ ਬਦੌਲਤ ਸਾਡੇ ਇੱਥੇ ਬਹੁਤ ਸਾਰੇ ਸਰਪੰਚ, ਕੌਂਸਲਰ, ਚੇਅਰਮੈਨ ਉਹਨਾਂ ਦੇ ਘਰ ਅਫਸੋਸ ਕ- ਪ੍ਰਗਟ ਕਰਨ ਆਏ। ਉਹਨਾਂ ਦੀ ਬਦੌਲਤ ਮੈਂ ਵੀ ਆਮ ਆਦਮੀ ਪਾਰਟੀ ਦੇ ਵਿੱਚ ਆਇਆ। ਉਹਨਾਂ ਨੇ ਮੈਨੂੰ ਆਮ ਆਦਮੀ ਪਾਰਟੀ ਜੁਆਇਨ ਕਰਾਈ ਅਤੇ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਅਤੇ ਉਹਨਾਂ ਦੀ ਸੋਚ ਨੂੰ ਅਸੀਂ ਉੱਚਾ ਰੱਖਦੇ ਹੋਏ ਹਮੇਸ਼ਾ ਉਹਨਾਂ ਦੇ ਨਾਲ ਖੜ੍ਹੇ ਰਹੇ ਹਾਂ। ਇਹ ਇੱਕ ਨਾ ਸਹਾਰਨਯੋਗ ਘਾਟਾ ਵਾ, ਇਸ ਨੂੰ ਅਸੀਂ ਕੁਛ ਨਹੀਂ ਕਹਿ ਸਕਦੇ। ਇਹ ਬਹੁਤ ਵੱਡਾ ਘਾਟਾ ਪਿਆ ਸਾਡੀ ਆਮ ਆਦਮੀ ਪਾਰਟੀ ਨੂੰ।
ਜਿਹੜੀਆਂ ਜਿਮਨੀ ਚੋਣਾਂ ਹੁਣ ਲੁਧਿਆਣੇ ਹੋ ਕੇ ਗਈਆਂ ਨੇ, ਕਿਤੇ ਨਾ ਕਿਤੇ ਗੁਰਪ੍ਰੀਤ ਗੋਗੀ ਦੇ ਜਾਣ ਤੋਂ ਬਾਅਦ ਉੱਥੇ ਵੀ ਮਾਹੌਲ ਬਣਿਆ ਇਸ ਤਰੀਕੇ ਦੇ ਨਾਲ, ਕਿਤੇ ਨਾ ਕਿਤੇ ਲੱਗਦਾ ਨਹੀਂ ਹੈ ਜਿਹੜਾ ਹੁਣ ਇੱਥੇ ਵੀ ਇਹ ਮਾਹੌਲ ਬਣਦਾ ਜਾ ਰਿਹਾ, ਲੇਕਿਨ ਚਿੰਤਾ ਦਾ ਵਿਸ਼ਾ ਪਹਿਲਾਂ ਹੈ, ਦੁੱਖ ਜ਼ਿਆਦਾ ਹੋ ਰਿਹਾ ਸ਼ਹਿਰ ਵਾਸੀਆਂ ਨੂੰ। ਜਦੋਂ ਮਿਲਦੇ ਸੀਗੇ, ਵਿਚਰਦੇ ਸੀਗੇ, ਸਿਆਸਤ ਦੇ ਨਾਲ ਜੇ ਆਪਾਂ ਗੱਲ ਕਰੀਏ, ਲੋਕਾਂ ਦੇ ਨਾਲ ਮਿਲਣੀ ਵਰਤਣੀ, ਸੁਭਾਅ ਕਿੱਦਾਂ ਦਾ ਸੀਗਾ ਉਹਨਾਂ ਦਾ?
ਡਾਕਟਰ ਸਾਹਿਬ ਕਾਫੀ ਸਮੇਂ ਤੋਂ ਬਿਮਾਰ ਸੀ, ਪਰ ਫਿਰ ਵੀ ਬਿਮਾਰ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਹਮੇਸ਼ਾ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਜਾਂ ਪਾਰਟੀ ਦੀਆਂ ਗਤੀਵਿਧੀਆਂ ਜਾਂ ਹੋਰ ਵੀ ਕੰਮਾਂ ਦੇ ਵਿੱਚ ਸ਼ਾਮਲ, ਅਖੀਰ ਸਮੇਂ ਤੱਕ ਸ਼ਾਮਲ ਰਹੇ। ਘਾਟਾ ਤਾਂ ਹੈ ਹੀ ਹੈ ਜੀ। ਬਾਕੀ ਜਿਹੜੀ ਇਲੈਕਸ਼ਨ ਹੈ ਉਹ ਤਾਂ ਇੱਕ ਨੈਚੁਰਲ ਪ੍ਰੋਸੈਸ ਆ, ਕਾਨੂੰਨ ਦੇ ਅਨੁਸਾਰ ਹੋਣਾ ਵਾ ਜੀ। ਉਹ ਤੇ ਜੋ ਪਾਰਟੀ ਹਾਈ ਕਮਾਂਡ ਜਾਂ ਸਾਰੇ ਜੋ ਵੀ ਹੋਏਗਾ ਉਹਦੇ ਵਾਸਤੇ ਸਾਰੇ ਹਮੇਸ਼ਾ ਤਿਆਰ ਰਹਿੰਦੇ ਆ। ਉਹਦਾ ਇਸ ਨਾਲ ਉਹ ਤੇ ਕੁਦਰਤ ਵੱਲੋਂ ਡਾਕਟਰ ਸਾਹਿਬ ਦੀ ਡੈਥ ਹੋ ਗਈ, ਕਿਸੇ ਦੇ ਵੱਸ ਥੋੜ੍ਹਾ ਸੀ।
ਪਾਰਟੀਬਾਜ਼ੀ ਜ਼ਰੂਰ ਹੁੰਦੀ ਹੈ ਜਦੋਂ ਤੁਸੀਂ ਸਿਆਸਤ ਕਰਦੇ ਹੋ, ਲੇਕਿਨ ਮੈਂ ਦੇਖ ਰਿਹਾ ਅੱਜ ਜਿਹੜੇ ਵਿਰੋਧੀ ਸੀਗੇ ਉਹਨਾਂ ਵੱਲੋਂ ਵੀ ਪੋਸਟਾਂ ਪਾ ਕੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ, ਭਾਜਪਾ ਵੱਲੋਂ, ਕਾਂਗਰਸ ਦੇ ਵਰਕਰਾਂ ਵੱਲੋਂ, ਉਹਨਾਂ ਵੱਲੋਂ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਕਿਤੇ ਨਾ ਕਿਤੇ ਇਹ ਦਰਸਾਉਂਦਾ ਕਿ ਸ਼ਾਇਦ ਉਹ ਜਿਹੜੀ ਰਾਜਨੀਤੀ ਹੁੰਦੀ ਹੈ, ਜਿਹੜੀ ਪਰਚਿਆਂ ਦੀ, ਜਿਹੜੀ ਆਪਾਂ ਕਹਿੰਦੇ ਹਾਂ ਬਦਲਾਖੋਰੀ ਦੀ, ਉਹ ਤਰਨ ਤਾਰਨ ਦੇ ਵਿੱਚ ਦੇਖਣ ਨੂੰ ਨਹੀਂ ਮਿਲੀ ਜਿੰਨੀ ਦੇਰ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਰਹੇ ਨੇ।
ਦੇਖੋ ਜੀ, ਜਦੋਂ ਦੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਅਸੀਂ ਤਕਰੀਬਨ ਤਰਨਤਾਰਨ ਜ਼ਿਲ੍ਹੇ ਦੇ ਚਾਰ ਹਲਕੇ ਆ, ਚਾਰ ਹਲਕਿਆਂ ਦੇ ਵਿੱਚ ਕਿਸੇ ਨੇ ਵੀ ਪਰਚਿਆਂ ਦੀ ਰਾਜਨੀਤੀ ਨਹੀਂ ਕੀਤੀ।
ਸਾਡੇ ਵਲੰਟੀਅਰ, ਸਾਡੇ ਸਰਪੰਚ, ਸਾਡੇ ਚੇਅਰਮੈਨ ਹਮੇਸ਼ਾ ਕਈ ਵਾਰੀ ਸਾਡੇ ਨਾਲ ਨਾਰਾਜ਼ ਵੀ ਰਹੇ ਵੀ ਸਾਡੇ ਨਾਲ ਇਹਨਾਂ ਅਕਾਲੀਆਂ ਨੇ, ਕਾਂਗਰਸੀਆਂ ਨੇ ਬੜਾ ਧੱਕਾ ਕੀਤਾ, ਪਰ ਸਾਡੇ ਸਰਦਾਰ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਸੀ ਵੀ ਅਸੀਂ ਇਹਨਾਂ ਦੀਆਂ ਲੀਹਾਂ ਤੋਂ ਉੱਪਰ ਉੱਠ ਕੇ ਨਸ਼ਾ ਖਤਮ ਕਰਨਾ, ਲੋਕਾਂ ਦਾ ਵਿਕਾਸ ਕਰਨਾ ਤੇ ਲੋਕਾਂ ਦੇ ਨਾਲ ਖੜਨਾ। ਇਸੇ ਕਰਕੇ ਵਿਰੋਧੀ ਸਾਡੇ ਖਿਲਾਫ ਕੁਝ ਨਹੀਂ ਕਹਿ ਸਕਦੇ। ਸਾਰੇ ਦੇ ਸਾਰੇ ਵਿਰੋਧੀ ਡਾਕਟਰ ਸਾਹਿਬ ਦੇ ਨਾਲ, ਪਾਰਟੀ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਨਾਲ।
ਅੱਜ ਅ, ਕਿੰਨੇ ਵਜੇ ਪਤਾ ਲੱਗਾ ਜਿਹੜੀ ਇਹਨਾਂ ਦੀ ਅ, ਇਸ ਤਰੀਕੇ ਨਾਲ ਡੈਥ ਹੋ ਗਈ ਹੈ ਤੇ ਕਿੰਨੇ ਵਜੇ ਇਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ?
ਇਹ ਡਾਕਟਰ ਸਾਹਿਬ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਸੀਰੀਅਸ ਸੀ। ਉਸ ਤੋਂ ਬਾਅਦ ਫਿਰ ਉਹ ਆਪਣਾ ਅੰਤਮ ਜਿਹੜਾ ਸਵਾਸ ਸੀ ਉਹ ਸਕਾਟ ਹਸਪੀਟਲ ਦੇ ਵਿੱਚ ਪੂਰੇ ਕਰ ਗਏ।
ਤੇ ਹੁਣ ਸੰਸਕਾਰ, ਅੰਤਿਮ ਸੰਸਕਾਰ ਕਦੋਂ ਹੋਣਾ?
ਅੰਤਮ ਉਹਨਾਂ ਦੇ ਸੰਸਕਾਰ ਹੁਣ ਉਹਨਾਂ ਦਾ ਸਰੀਰ ਇੱਥੇ ਘਰ ਲੈ ਕੇ ਆਏਗਾ। ਉਸ ਤੋਂ ਬਾਅਦ ਪਰਿਵਾਰ ਨਾਲ, ਪਾਰਟੀ ਨਾਲ, ਹਾਈ ਕਮਾਂਡ ਨਾਲ ਸਲਾਹ ਕਰਕੇ ਜਿਸ ਤਰ੍ਹਾਂ ਹੁਕਮ ਹੋਏਗਾ, ਜੋ ਸਾਡੇ ਪਾਰਟੀ ਵੱਲੋਂ ਸੰਬੰਧਿਤ, ਉਸ ਦੇ ਸੰਬੰਧ 'ਚ ਤੁਹਾਨੂੰ ਉਹਨਾਂ ਦਾ ਸੰਸਕਾਰ ਬਾਰੇ ਟਾਈਮ ਦੱਸਿਆ ਜਾਏਗਾ ਜੀ।
ਧੰਨਵਾਦ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਅ, ਜਿਹੜਾ ਇਹ ਕਿਹਾ ਜਾ ਰਿਹਾ ਕਿਤੇ ਨਾ ਕਿਤੇ ਪਾਰਟੀ ਬਾਜ਼ੀ ਤੋਂ ਉੱਠ ਕੇ, ਬਦਲਾਖੋਰੀ ਤੋਂ ਉੱਪਰ ਉੱਠ ਕੇ ਇੱਕ ਅ, ਚਿਹਰਾ ਸੀਗਾ ਅ, ਡਾਕਟਰ ਵਿਧਾਇਕ ਕਸ਼ਮੀਰ ਸਿੰਘ ਸੋਹਲ ਦਾ। ਸੋ ਕਿਤੇ ਨਾ ਕਿਤੇ ਦੁੱਖ ਦੀ ਘੜੀ ਹੈ। ਇੱਥੇ ਹਜੇ ਲੋਕ ਇਕੱਠਾ ਹੋਣਾ ਸ਼ੁਰੂ ਹੋਏ ਨੇ, ਅ, ਜਲਦੀ ਦੱਸਿਆ ਜਾਏਗਾ ਕਦੋਂ ਹੋਏਗਾ, ਲੇਕਿਨ ਕਿਤੇ ਨਾ ਕਿਤੇ ਘ- ਘਾਟਾ ਬਹੁਤ ਵੱਡਾ। ਲੁਧਿਆਣੇ ਦੇ ਘਾਟੇ ਤੋਂ ਬਾਅਦ ਤਰਨਤਾਰਨ ਦੇ ਵਿੱਚ ਜਿਹੜਾ ਮਾਹੌਲ ਬਣਿਆ, ਚਿੰਤਾ ਦਾ ਵਿਸ਼ਾ ਹੈ। ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹਨਾਂ ਵੱਲੋਂ ਵੀ ਇਸ ਦਾ ਪ੍ਰਗਟਾਵਾ ਜਿਹੜਾ ਦੁੱਖ ਦਾ ਕੀਤਾ ਗਿਆ। ਸੋ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਤੁਹਾਨੂੰ ਇਸ ਵਕਤ ਤਰਨਤਾਰਨ ਤੋਂ। ਤੁਸੀਂ ਦੇਖ ਰਹੇ ਹੋ On Air, ਮੈਂ ਦਾਨਿਸ਼ ਗੁਪਤਾ, ਬਹੁਤ ਬਹੁਤ ਧੰਨਵਾਦ।